ਆਓ ਅਸੀਂ ਦੇਖਦੇ ਹਾਂ ਲੂਕਾ ਦੀ ਕਿਤਾਬ, ਉਹਦਾ ਅੱਠ ਨੰਬਰ ਅਧਿਆਇ, Book of Luke chapter eight, ਉਹਦੀ ਵਰਸ ਬਤਾਲੀ। ਇਹਦੇ ਤੋਂ ਅਸੀਂ ਪੜ੍ਹਨਾ ਸ਼ੁਰੂ ਕਰਾਂਗੇ, ਬਤਾਲੀ ਨੰਬਰ ਆਇਤ ਤੋਂ। ਇਸ ਕਰਕੇ ਜੋ ਉਹਦੀ ਬਾਰਾਂ ਕੁ ਵਰਿਆਂ ਦੀ ਇਕਲੌਤੀ ਧੀ ਸੀ ਅਰ ਉਹ ਸੀ ਮਰਨਾਊ, ਅਤੇ ਉਸ ਦੇ ਤੁਰਦਿਆਂ ਜਾਂਦਿਆਂ ਭੀੜ ਉਸ ਨੂੰ ਦਬਾਈ ਜਾਂਦੀ ਸੀ। ਤਦ ਇੱਕ ਜਨਾਨੀ ਨੇ ਜਿਹਦੇ ਬਾਰਾਂ ਵਰਿਆਂ ਤੋਂ ਲਹੂ ਆਉਂਦਾ ਸੀ ਅਤੇ ਉਹ ਆਪਣੀ ਸਾਰੀ ਪੂੰਜੀ ਹਕੀਮਾਂ ਨੂੰ ਦੇ ਬੈਠੀ ਸੀ, ਪਰ ਕਿਸੇ ਤੋਂ ਚੰਗੀ ਨਾ ਹੋ ਸਕੀ, ਪਿੱਛੋਂ ਦੀ ਆਣ ਕੇ ਉਸ ਦੇ ਕੱਪੜੇ ਦਾ ਪੱਲਾ ਛੂਹਿਆ ਅਤੇ ਉਵੇਂ ਉਹਦਾ ਲਹੂ ਬੰਦ ਹੋ ਗਿਆ। ਤਦ ਯਿਸੂ ਨੇ ਕਿਹਾ, ਮੈਨੂੰ ਕਿੰਨੇ ਛੋਹਿਆ? ਜਾਂ ਸਾਰਿਆਂ ਨੇ ਨਾ ਕੀਤੀ, ਤਾਂ ਪਤਰਸ ਅਤੇ ਉਹਦੇ ਨਾਲ ਦਿਆਂ ਨੇ ਆਖਿਆ, ਸਵਾਮੀ ਜੀ, ਭੀੜ ਤੈਨੂੰ ਘੇਰਦੀ ਅਰ ਉੱਤੇ ਡਿੱਗਦੀ ਹੈ। ਪਰ ਯਿਸੂ ਆਖਿਆ, ਕਿਸੇ ਨੇ ਮੈਨੂੰ ਛੋਹਿਆ, ਕਿਉਂ ਜੋ ਮੈਨੂੰ ਮਾਲੂਮ ਹੋਇਆ ਭਈ ਮੇਰੇ ਵਿੱਚੋਂ ਸ਼ਕਤੀ ਨਿਕਲੀ ਹੈ। ਜਾਂ ਉਸ ਜਨਾਨੀ ਨੇ ਵੇਖਿਆ ਜੋ ਮੈਂ ਲੁਕ ਨਹੀਂ ਸਕਦੀ, ਤਾਂ ਕੰਬਦੀ ਕੰਬਦੀ ਆਈ ਅਤੇ ਉਸ ਦੇ ਪੈਰੀਂ ਡਿੱਗ ਕੇ ਸਾਰੇ ਲੋਕਾਂ ਦੇ ਸਾਹਮਣੇ ਹਾਲ ਦੱਸਿਆ ਜੋ ਕਿਸ ਕਾਰਨ ਉਸ ਨੂੰ ਛੂਹਿਆ ਅਤੇ ਕਿਸ ਤਰ੍ਹਾਂ ਉਵੇਂ ਚੰਗੀ ਹੋ ਗਈ। ਉਸ ਨੇ ਉਹਨੂੰ ਆਖਿਆ, ਬੇਟੀ, ਤੇਰੀ ਨਿਹਚਾ ਨੇ ਤੈਨੂੰ ਚੰਗੇ ਕੀਤਾ ਹੈ, ਸ਼ਾਂਤੀ ਨਾਲ ਚਲੀ ਜਾ। ਹਾਲੇਲੂਇਆ। ਸੋ ਇੱਥੇ ਅਸੀਂ ਕੀ ਦੇਖਦੇ ਆ? ਇੱਕ ਵਿਅਕਤੀ ਆ ਜਿਹਦੀ ਬਾਰਾਂ ਕੁ ਵਰਿਆਂ ਦੀ ਧੀ ਆ, ਜਿਹੜੀ ਬਿਮਾਰ ਆ, ਮਰਨਾਊ ਆ, ਸ਼ਾਇਦ ਮਰ ਚੁੱਕੀ ਆ। ਤੇ ਇੱਕ ਔਰਤ ਆ ਜਿਹੜੀ ਬਾਰਾਂ ਸਾਲਾਂ ਤੋਂ ਜਿਹਨੂੰ ਲਹੂ ਪੈਣ ਦੀ ਬਿਮਾਰੀ ਆ, ਕੰਟੀਨਿਊ ਉਹਨੂੰ ਬਲੀਡਿੰਗ ਹੁੰਦੀ ਰਹਿੰਦੀ ਆ। ਇੱਥੇ ਦੋਵਾਂ ਨੂੰ ਹੀ ਪ੍ਰਭੂ ਯਿਸੂ ਮਸੀਹ ਨੇ ਨਹੀਂ ਸੱਦਿਆ, ਇਹਨਾਂ ਨੂੰ ਇਨਵਾਈਟ ਨਹੀਂ ਕੀਤਾ ਗਿਆ ਕਿ ਮੈਂ ਉਸ ਜਗ੍ਹਾ ਤੇ ਹੋਵਾਂਗਾ ਤੇ ਤੁਸੀਂ ਉੱਥੇ ਆਇਓ, then I will pray for you, ਕਿ ਮੈਂ ਤੁਹਾਡੇ ਲਈ ਫਿਰ ਉੱਥੇ ਪ੍ਰਾਰਥਨਾ ਕਰੂੰਗਾ ਤੇ ਫਿਰ ਤੁਸੀਂ ਦੇਖਿਓ ਕੀ ਹੋਊਗਾ। ਦੋਨੋਂ ਨੂੰ ਇਨਵੀਟੇਸ਼ਨ ਨਹੀਂ ਮਿਲਿਆ, ਦੋਨਾਂ ਨੂੰ ਫੋਨ ਕਾਲ ਨਹੀਂ ਗਈ, ਦੋਨਾਂ ਨੂੰ ਲਾਗੀ ਸੁਨੇਹਾ ਦੇ ਕੇ ਨਹੀਂ ਆਇਆ, ਪਰ ਦੋਨਾਂ ਦੇ ਜੀਵਨ ਦੇ ਵਿੱਚ ਪ੍ਰੋਬਲਮ ਆ ਔਰ ਦੋਵੇਂ ਵਿਸ਼ਵਾਸ ਦੇ ਨਾਲ ਭਰੇ ਹੋਏ ਆ ਔਰ ਆਪ ਚੱਲ ਕੇ ਪ੍ਰਭੂ ਯਿਸੂ ਮਸੀਹ ਕੋਲ ਆਏ ਆ। ਤੁਸੀਂ ਵੀ ਸੁਣਿਆ ਹੋਊਗਾ, ਖੂਹ ਪਿਆਸੇ ਕੋਲ ਨਹੀਂ ਜਾਂਦਾ, ਪਿਆਸਾ ਖੂਹ ਦੇ ਕੋਲ ਆਉਂਦਾ ਹੈ। ਸੁਣਿਆ ਹੈ ਤੁਸੀਂ? ਤਾਂ ਸਾਨੂੰ ਜ਼ਰੂਰਤ ਹੈ ਲਾਈਫ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੀ। ਸਾਨੂੰ ਐਡਰੈਸ ਮਿਲ ਗਿਆ ਆ, ਸਾਨੂੰ ਕਿਸੇ ਤਰੀਕੇ ਨਾਲ ਸੁਨੇਹਾ ਮਿਲ ਗਿਆ ਕਿ ਖੂਹ ਹੈ ਕਿੱਥੇ, ਪਾਣੀ ਦਾ ਚਸ਼ਮਾ ਹੈ ਕਿੱਥੇ। ਹੁਣ ਪਿਆਸ ਬੁਝਾਉਣ ਦੇ ਲਈ ਅਸੀਂ ਉਸ ਚਸ਼ਮੇ ਕੋਲੇ ਜਾਣਾ, ਅੰਮ੍ਰਿਤ ਜਲ ਵਿੱਚੋਂ ਪੀਣਾ। ਐਸਾ ਜਲ ਆ ਕਿ ਜਿਹੜਾ ਉਹ ਪੀ ਲੈਂਦਾ ਮੁੜ ਕੇ ਕਦੀ ਪਿਆਸਾ ਨਹੀਂ ਰਹਿੰਦਾ। ਹਾਲੇਲੂਇਆ। ਇੱਥੇ ਜੈਰੂਸ ਆ ਜਿਹਦੀ ਬੇਟੀ ਆਲਮੋਸਟ ਮਰ ਚੁੱਕੀ ਆ, ਤੇ ਇੱਕ ਔਰਤ ਜਿਹਨੂੰ ਬਾਰਾਂ ਸਾਲਾਂ ਤੋਂ ਲਹੂ ਪੈਣ ਦੀ ਬਿਮਾਰੀ ਆ, ਇਲਾਜ ਕਰਾ ਕੇ ਥੱਕ ਚੁੱਕੀ ਆ, ਧਨ ਦੌਲਤ ਵੀ ਮੁੱਕ ਚੁੱਕਿਆ ਆ, ਬਿਮਾਰੀ ਤੇ ਲੱਗ ਗਿਆ ਪਰ ਫਰਕ ਕੋਈ ਨਹੀਂ ਪਿਆ। ਹੁਣ ਉਹਨੇ ਪ੍ਰਭੂ ਯੀਸੂ ਮਸੀਹ ਦੇ ਚਰਚੇ ਸੁਣੇ ਆ ਵੀ ਥਾਂ ਥਾਂ ਤੇ ਲੋਕਾਂ ਨੇ ਪ੍ਰਭੂ ਯੀਸੂ ਮਸੀਹ ਦੇ ਰਾਹੀਂ ਚੰਗਿਆਈ ਨੂੰ ਪਾਇਆ ਆ, ਜਿਹਨੂੰ ਉਹ ਛੂਹ ਲੈਂਦਾ ਆ ਉਹ ਚੰਗੇ ਹੋ ਜਾਂਦੇ ਆ। ਤੁਸੀਂ ਸੋਚੋ ਜਿਹੜੀ ਬਾਰਾਂ ਸਾਲਾਂ ਤੋਂ ਬਿਮਾਰ ਆ ਤੇ ਬਿਮਾਰੀ ਵੀ ਇਹੋ ਜਿਹੀ ਆ ਕਿ ਹਰ ਰੋਜ਼ ਉਹਦੇ ਜਿਸਮ ਚੋਂ ਲਹੂ ਜਿਹੜਾ ਆ ਉਹ ਨਿਕਲਦਾ ਆ। ਲਹੂ ਦੇ ਵਿੱਚ ਤਾਂ ਜੀਵਨ ਆ, ਪਰ ਜਦੋਂ ਜ਼ਰੂਰਤ ਤੋਂ ਵੱਧ ਲਹੂ ਨਿਕਲਦਾ ਆ ਬਾਡੀ ਚੋਂ ਕਿੰਨੀ ਵੀਕਨੈਸ ਆਉਂਦੀ ਆ, ਕਿੰਨੀ ਪ੍ਰੋਬਲਮ ਆਉਂਦੀ ਆ। ਔਰ ਤੁਹਾਨੂੰ ਪਤਾ ਜੋ ਜਿਸ ਪ੍ਰੋਬਲਮ ਦੇ ਵਿੱਚ ਇਹ ਲੇਡੀ ਆ ਉਸ ਸਮੇਂ ਵਿੱਚ ਅੱਜ ਵੀ ਕਈ ਥਾਵਾਂ ਤੇ ਇਸ ਪ੍ਰੋਬਲਮ ਨੂੰ ਅਸ਼ੁੱਧ ਗਿਣਿਆ ਜਾਂਦਾ ਸੀ। ਜਿਸ ਕਿਸੇ ਲੇਡੀਜ਼ ਨੂੰ ਵੀ ਇਹ ਪ੍ਰੋਬਲਮ ਹੁੰਦੀ ਸੀ ਉਹਨੂੰ ਅਸ਼ੁੱਧ ਗਿਣਿਆ ਜਾਂਦਾ ਸੀ ਕਿ ਉਹ ਸ਼ੁੱਧ ਥਾਂ ਉੱਤੇ ਉੱਠ ਬੈਠ ਵੀ ਨਹੀਂ ਸਕਦੀ ਸੀ ਔਰ ਕੋਈ ਸ਼ੁੱਧ ਵਿਅਕਤੀ ਉਹਦੇ ਨੇੜੇ ਵੀ ਨਹੀਂ ਜਾ ਸਕਦਾ ਸੀ, ਉਹਨੂੰ ਇਕੱਲਿਆਂ ਰਹਿਣਾ ਪੈਂਦਾ ਸੀ। ਔਰ ਬਾਰਾਂ ਸਾਲ ਤੋਂ ਉਹ ਇਸ ਪ੍ਰੋਬਲਮ ਵਿੱਚ ਸੀ। ਸੋ ਸਭ ਚੀਜ਼ਾਂ ਨੂੰ ਜਦੋਂ ਅਸੀਂ ਗੌਰ ਦੇ ਨਾਲ ਦੇਖਾਂਗੇ ਸਾਨੂੰ ਕਿਤੇ ਨਾ ਕਿਤੇ ਸਾਡੀ ਹੀ ਤਸਵੀਰ ਨਜ਼ਰ ਆਏਗੀ। ਕੁਝ ਵਿਅਕਤੀ ਬਿਮਾਰੀਆਂ ਦਾ ਕਰਕੇ ਅਸ਼ੁੱਧ ਆ, ਪਰ ਕਈਆਂ ਦੇ ਆਤਮਾ ਬਿਮਾਰ ਹੋ ਚੁੱਕੇ ਆ। ਉਹਨਾਂ ਦੇ ਕੰਮ ਇਹੋ ਜਿਹੇ ਆ ਕਿ ਉਹਨਾਂ ਦੇ ਕੰਮ ਅਸ਼ੁੱਧ ਆ, ਉਹਨਾਂ ਦੇ ਮਨਾਂ ਵਿੱਚ ਪਾਪ ਆ, ਸੋਚਾਂ ਵਿੱਚ ਪਾਪ ਆ, ਵਿਭਚਾਰ ਦੇ ਵਿੱਚ ਫਸੇ ਹੋਏ ਆ। ਮੇਰੇ ਖਿਆਲ ਦੇ ਵਿੱਚ ਲਹੂ ਪੈਣਾ ਇੰਨੀ ਅਸ਼ੁੱਧਤਾ ਨਹੀਂ ਆ ਜਿੰਨਾ ਇਨਸਾਨ ਦੇ ਮਨ ਵਿਚਲਾ ਪਾਪ ਇੱਕ ਇਨਸਾਨ ਨੂੰ ਅਸ਼ੁੱਧ ਬਣਾ ਦਿੰਦਾ ਆ। ਔਰ ਪਰਮੇਸ਼ਵਰ ਦਾ ਨਾਤਾ ਬਦਨ ਨਾਲੋਂ ਜ਼ਿਆਦਾ ਸਾਡੇ ਆਤਮਾ ਦੇ ਨਾਲ ਆ। ਮੈਂ ਇਹ ਬਿਲਕੁਲ ਨਹੀਂ ਕਹਿੰਦੀ ਕਿ ਉਹਦਾ ਨਾਤਾ ਸਾਡੇ ਬਦਨ ਦੇ ਨਾਲ ਨਹੀਂ ਆ, ਕਿਉਂਕਿ ਜਿਹੜਾ ਸਾਡਾ ਬਦਨ ਆ ਇਹ ਆਤਮਾ ਦੇ ਵਸਤਰ ਆ।
ਅਰ ਸਾਡੇ ਬਦਨ ਨੂੰ ਪਰਮੇਸ਼ਵਰ ਨੇ ਹੱਥਾਂ ਨਾਲ ਰਚਿਆ ਆ, ਇਸ ਲਈ ਇਹ ਬਹੁਤ ਖਾਸ ਆ। ਔਰ ਵਚਨ ਵਿੱਚ ਲਿਖਿਆ ਆ ਕਿ ਤੂੰ ਨਹੀਂ ਜਾਣਦਾ ਕਿ ਤੂੰ ਪਵਿੱਤਰ ਆਤਮਾ ਦਾ ਮੰਦਰ ਆ। ਔਰ ਲਿਖਿਆ, ਜਿਹੜਾ ਮੇਰੀ ਹੈਕਲ ਦਾ ਨਾਸ਼ ਕਰਦਾ, ਮੈਂ ਉਹਦਾ ਨਾਸ਼ ਕਰਦਾ ਆ। ਤਾਂ ਇਹ ਹੈਕਲ ਆ, ਇਹ ਜਿਸਮ ਜਿਹੜਾ ਆ ਪਵਿੱਤਰ ਆਤਮਾ ਦੇ ਰਹਿਣੇ ਦਾ ਸਥਾਨ ਆ। ਆਤਮਾ ਬਹੁਤ ਖਾਸ ਆ, ਪਰ ਜਿਸਮ ਵੀ ਖਾਸ ਆ। ਜਿਸਮ ਦੀ ਵੀ ਬਹੁਤ ਅਹਿਮੀਅਤ ਆ। ਬਹੁਤ ਸਾਰੇ ਲੋਕ ਆ ਜਿਹੜੇ ਗਲਤ ਤਰ੍ਹਾਂ ਦੇ ਕੱਪੜੇ ਪਾਉਂਦੇ ਆ, ਗਲਤ ਤਰ੍ਹਾਂ ਦੇ ਆਪਣੀ ਬਾਡੀ ਦੇ ਉੱਤੇ ਉਹਨਾਂ ਨੇ ਚੀਜ਼ਾਂ ਕੀਤੀਆਂ ਆ, ਪਰ ਉਹ ਕਹਿੰਦੇ ਪਰਮੇਸ਼ਵਰ ਨੂੰ ਬਾਹਰੀ ਦਿਖਾਵੇ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਉਹ ਤਾਂ ਆਤਮਿਆਂ ਨੂੰ ਛੋਹਣ ਵਾਲਾ ਪਰਮੇਸ਼ਵਰ ਆ, ਉਹ ਤਾਂ ਆਤਮਿਆਂ ਦਾ ਲੇਖਾ ਕਰਨ ਵਾਲਾ ਪਰਮੇਸ਼ਵਰ ਆ। ਮੈਂ ਹੰਡਰਡ ਪਰਸੈਂਟ ਇਹਦੇ ਨਾਲ ਐਗਰੀ ਨਹੀਂ ਕਰਦੀ। ਇਹ ਪਰਮੇਸ਼ਵਰ ਦਾ ਠਹਿਰਾਇਆ ਸਥਾਨ ਆ। ਜੇ ਇੱਥੇ ਲੋਕੀ ਬਿਕਨੀਆਂ ਪਾ ਕੇ ਆ ਜਾਣ, ਜੇ ਇੱਥੇ ਲੋਕੀ ਨਿਰਵਸਤਰ ਹੋ ਕੇ ਆ ਜਾਣ, ਜਾਂ ਜਿਹੜਾ ਆ ਅਪਮਾਨਜਨਕ ਜਿਹੜੇ ਵਸਤਰ ਆ ਉਦਾਂ ਦਾ ਪਾ ਕੇ ਆਉਣ ਪਹਿਰਾਵਾ, ਇਹ ਕੋਈ ਅਕਲ ਵਾਲੀ, ਸੂਝ-ਬੂਝ ਵਾਲੀ ਤੇ ਇੱਜ਼ਤ ਵਾਲੀ ਗੱਲ ਨਹੀਂ ਆ। ਜੋ ਤੁਹਾਡੇ ਮਨ ਵਿੱਚ ਆ, ਤੁਸੀਂ ਆਪਣੇ ਜਿਸਮ ਨੂੰ ਉਦਾਂ ਦਾ ਬਣਾਉਂਦੇ ਆ। ਤੁਹਾਡਾ ਮਨ ਹੀ ਤੁਹਾਡੀ ਜਿਹੜੀ ਐਕਸਟਰਨਲ ਲੁੱਕ ਆ ਉਹਨੂੰ ਕ੍ਰੀਏਟ ਕਰਦਾ ਆ। ਤੁਹਾਡੇ ਬਾਹਰੀ ਦਿਖਾਵੇ ਨੂੰ ਤੁਹਾਡਾ ਮਨ ਜਿਹੜਾ ਆ ਉਹ ਦਰਸਾਉਂਦਾ ਆ। ਤੁਹਾਡਾ ਪਹਿਰਾਵਾ ਦੱਸਦਾ ਤੁਹਾਡਾ ਮਨ ਕਿੱਦਾਂ ਦਾ ਆ। ਇਸ ਲਈ ਅਸੀਂ ਦੋਨੋਂ ਚੀਜ਼ਾਂ ਦਾ ਹੀ ਖਿਆਲ ਰੱਖਣਾ ਆ, ਜਿਸਮ ਦਾ ਵੀ ਤੇ ਆਤਮਾ ਦਾ ਵੀ। ਹਾਲੇਲੂਇਆ। ਕਈ ਵਾਰੀ ਵੈਰੀ ਇਦਾਂ ਦੀਆਂ ਥਾਟ ਸਾਡੇ ਅੰਦਰ ਪਾਉਂਦਾ ਆ, ਇਦਾਂ ਦੇ ਵਿਚਾਰ ਸਾਡੇ ਅੰਦਰ ਪਾਉਂਦਾ ਆ, ਤੂੰ ਮਨ ਦਾ ਖਿਆਲ ਰੱਖ, ਕੱਪੜੇ ਲੱਤੇ ਦੀ ਕੋਈ ਗੱਲ ਨਹੀਂ ਆ, ਤੂੰ ਜਿੱਦਾਂ ਦਾ ਤੇਰਾ ਜੀ ਕਰਦਾ ਉਦਾਂ ਦਾ ਪਾ। ਹਾਂ, ਤੂੰ ਜਿੱਦਾਂ ਦਾ ਜੀ ਕਰਦਾ ਉਦਾਂ ਦਾ ਪਾ, ਪਰ ਤੇਰਾ ਜੀ ਇੱਜ਼ਤ ਵਾਲੇ ਪਾਉਣ ਨੂੰ ਕਰੇ, ਇਹ ਪਰਮੇਸ਼ਵਰ ਦੇ ਧੀਆਂ ਪੁੱਤਾਂ ਦੀ ਨਿਸ਼ਾਨੀ ਆ। ਹਾਲੇਲੂਇਆ, ਹਾਲੇਲੂਇਆ। ਤੇ ਆਤਮਾ ਦਾ ਵੀ, ਕਈ ਲੋਕੀ ਸਿਰ ਤੋਂ ਪੈਰਾਂ ਤੱਕ ਆਪਣੇ ਆਪ ਨੂੰ ਢਕਿਆ ਹੁੰਦਾ, ਪਰ ਉਹਨਾਂ ਦੀਆਂ ਅੱਖਾਂ ਸਾਰਿਆਂ ਨੂੰ ਐਕਸਰੇ ਵਾਂਗ ਦੇਖ ਰਹੀਆਂ ਹੁੰਦੀਆਂ, ਅੰਦਰੋਂ ਬਾਹਰੋਂ ਉਹਨਾਂ ਦੀਆਂ ਅੱਖਾਂ ਨੰਗੇਜ਼ ਦੇਖਦੀਆਂ ਆ। ਫਿਰ ਉਹਨਾਂ ਦਾ ਆਪਣੇ ਆਪ ਨੂੰ ਢਕਣਾ ਇੱਕ ਧੋਖਾ ਦੇਣ ਆ। ਪਰ ਪਰਮੇਸ਼ਵਰ ਦਾ ਵਚਨ ਸਾਨੂੰ ਏਦਾਂ ਦੱਸਦਾ ਆ, ਉਹਨੂੰ ਦੋਗਲੇ ਪਸੰਦ ਨਹੀਂ ਆ ਜਿਹੜੇ ਬਾਹਰੋਂ ਹੋਰ ਤੇ ਅੰਦਰੋਂ ਹੋਰ ਹੋਣ। ਉਹਨੂੰ ਪਸੰਦ ਆ ਅਸੀਂ ਇੱਕ ਜਿਹੇ ਹੋਈਏ। ਹਾਲੇਲੂਇਆ। ਔਰ ਉਹ ਇੱਕ ਕਿਹੋ ਜਿਹਾ ਹੋਣਾ ਚਾਹੀਦਾ? ਪਰਮੇਸ਼ਵਰ ਦੇ ਵਰਗਾ, ਪਿਤਾ ਦੇ ਵਰਗਾ। ਹਾਲੇਲੂਇਆ। ਸੋ ਇੱਥੇ ਅਸੀਂ ਦੇਖਦੇ ਹਾਂ ਇੱਕ ਅਸ਼ੁੱਧ ਔਰਤ ਪ੍ਰਭੂ ਯਿਸੂ ਮਸੀਹ ਦੇ ਕੋਲ ਆਈ ਆ। ਆਣ ਕੇ ਰਿਕੁਐਸਟ ਨਹੀਂ ਕੀਤੀ ਉਹਨੇ, ਉਹਨੇ ਕੋਈ ਸਿਫਾਰਿਸ਼ ਨਹੀਂ ਲੈ ਕੇ ਆਈ, ਪਰ ਐਫਰਟ ਲਾ ਕੇ ਆਈ ਆ। ਬਾਰਾਂ ਸਾਲਾਂ ਤੋਂ ਬਿਮਾਰ ਆ, ਇਹਦਾ ਮਤਲਬ ਹੁਣ ਤੱਕ ਤਾਂ ਉਹਦੇ ਦਰਦਾਂ ਵੀ ਪੈਂਦੀਆਂ ਹੋਣਗੀਆਂ ਜਿਸਮ ਦੇ ਅੰਦਰ, ਹੁਣ ਤੱਕ ਤਾਂ ਉਹਦੇ ਲਾਗੋਂ ਸਮੈਲ ਵੀ ਆਉਂਦੀ ਹੋਊਗੀ, ਹੁਣ ਤਾਂ ਉਹਦੇ ਮੰਦੇ ਹਾਲ ਹੋ ਗਏ ਹੋਣੇ, ਤੁਰਨਾ ਵੀ ਉਹਦਾ ਜਿਹੜਾ ਆ ਸਧਾਰਨ ਨਹੀਂ ਹੋਊਗਾ, ਸਾਹ ਲੈ ਲੈ ਕੇ ਤੁਰਦੀ ਹੋਊਗੀ, ਹੋ ਸਕਦਾ ਗੋਡਿਆਂ ਭਾਰ ਵਿਚਾਰੀ ਰਿੜਦੀ ਹੋਵੇ, ਡਿੱਗਦੀ ਢਹਿੰਦੀ ਹੋਵੇ। ਅਰ ਯਿਸੂ ਮਸੀਹ ਜੀ ਦੇ ਪਿੱਛੇ ਭੀੜਾਂ ਆ। ਤੁਸੀਂ ਦੇਖੋ, ਉਹਨੇ ਹੌਸਲਾ ਕੀਤਾ, ਉਹਨੇ ਆਪਣੇ ਘਰ ਦੇ ਵਿੱਚ ਬੈਠੀ ਨੇ ਨਿਹਚਾ ਕੀਤੀ, ਉਹਨੇ ਵਿਸ਼ਵਾਸ ਕੀਤਾ, ਜੇ ਮੈਂ ਜਾ ਕੇ ਪੱਲਾ ਹੀ ਛੂਹ ਲਵਾਂ ਮੈਂ ਚੰਗੀ ਹੋ ਜਾਣਾ ਆ। ਉਹਨੇ ਨਿਹਚਾ ਕੀਤੀ ਆ। ਔਰ ਜਦੋਂ ਉਹਨੇ ਆਣ ਕੇ ਪੱਲਾ ਛੂਹਿਆ ਆ, ਵਚਨ ਦੇ ਵਿੱਚ ਲਿਖਿਆ ਆ, ਉਦੋਂ ਹੀ ਲਹੂ ਪੈਣਾ ਬੰਦ ਹੋ ਗਿਆ। ਤੇ ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ? ਕਹਿੰਦੇ ਕਿੰਨੇ ਮੈਨੂੰ ਛੂਹਿਆ? ਪਤਰਸ ਹੋਣੀ ਤੇ ਬਾਕੀ ਦੇ ਚੇਲੇ ਕਹਿੰਦੇ ਪ੍ਰਭੂ ਕਿਹੋ ਜਿਹੀਆਂ ਗੱਲਾਂ ਕਰਦੇ ਆ, ਲੋਕੀ ਤੇਰੇ ਉੱਤੇ ਡਿੱਗਣ ਡਏ ਆ, ਭੀੜਾਂ ਇੱਥੇ ਇਕੱਠੀਆਂ ਹੋਈਆਂ, ਤੁਸੀਂ ਕਹਿੰਦੇ ਛੂਹਿਆ? ਪਰ ਪ੍ਰਭੂ ਨੇ ਕਿਹਾ ਮੈਨੂੰ ਕਿਸੇ ਨੇ ਨਿਹਚਾ ਨਾਲ ਛੂਹਿਆ ਆ, ਮੇਰੇ ਅੰਦਰੋਂ ਸਾਮਰਥ ਨਿਕਲੀ ਆ। ਜਦੋਂ ਉਸ ਔਰਤ ਨੇ ਦੇਖਿਆ ਮੈਂ ਆਪਣੇ ਆਪ ਨੂੰ ਲੁਕਾ ਨਹੀਂ ਸਕਦੀ, ਜਿਹਨੂੰ ਇਹ ਪਤਾ ਲੱਗ ਗਿਆ ਕਿ ਮੇਰੇ ਅੰਦਰੋਂ ਸਾਮਰਥ ਨਿਕਲੀ, ਉਹਨੂੰ ਇਹ ਵੀ ਪਤਾ ਲੱਗ ਗਿਆ ਕਿ ਸਾਮਰਥ ਨਿਕਲ ਕੇ ਕਿਹਦੇ ਵਿੱਚ ਗਈ ਆ। ਹੁਣ ਮੈਂ ਛੁਪਾ ਨਹੀਂ ਸਕਦੀ ਆਪਣੇ ਆਪ ਨੂੰ, ਹੁਣ ਟਾਈਮ ਆ ਗਵਾਹੀ ਦੇਣ ਦਾ। ਹੁਣ ਉਹ ਅੱਗੇ ਆਈ ਆ, ਉਹਨੇ ਸਾਰਾ ਹਾਲ ਪ੍ਰਭੂ ਯਿਸੂ ਮਸੀਹ ਨੂੰ ਦੱਸਿਆ ਆ। ਇੱਕ ਤਰੀਕੇ ਨਾਲ ਉਹ ਟੈਸਟੀਮਨੀ ਦੇ ਰਹੀ ਆ ਚੇਲਿਆਂ ਦੇ ਸਾਹਮਣੇ, ਭੀੜਾਂ ਦੇ ਸਾਹਮਣੇ। ਹਾਲੇਲੂਇਆ। ਤੇ ਅਸੀਂ ਦੇਖਦੇ ਹਾਂ ਪ੍ਰਭੂ ਯਿਸੂ ਮਸੀਹ ਨੇ ਅੜਤਾਲੀ ਨੰਬਰ ਆਇਤ ਵਿੱਚ ਕੀ ਲਿਖਿਆ? ਕਹਿੰਦਾ ਉਸ ਨੇ ਉਹਨੂੰ ਆਖਿਆ, ਬੇਟੀ ਤੇਰੀ ਨਿਹਚਾ ਨੇ ਤੈਨੂੰ ਚੰਗਾ ਕੀਤਾ ਹੈ, ਸ਼ਾਂਤੀ ਨਾਲ ਚਲੀ ਜਾ। ਹਾਲੇਲੂਇਆ। ਕਿੰਨੇ ਚੰਗਿਆ ਕੀਤਾ ਉਸ ਔਰਤ ਨੂੰ? ਕਿੰਨੇ ਚੰਗਿਆ ਕੀਤਾ? ਨਿਹਚਾ ਨੇ।